ਮਹਿੰਦਰਾ ਬਲੈਰੋ ਪਿਕਅਪ ਗੱਡੀ ਤੇ ਕਾਰ ਦੀ ਹੋਈ ਭਿਆਨਕ ਟੱਕਰ, ਤਿੰਨ ਦੀ ਮੌਤ, 20 ਜ਼ਖਮੀ। ਕਪੂਰਥਲਾ ਸ਼ਾਮ ਸਮੇਂ ਫੱਤੂ ਡਿੰਗਾ ਨੇੜੇ ਇੱਕ ਮਹਿੰਦਰਾ ਬਲੈਰੋ ਗੱਡੀ ਤੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ 25 ਦੇ ਕਰੀਬ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹਨ, ਜਦਕਿ ਤਿੰਨ ਔਰਤਾਂ ਸਮੇਤ ਵਿਅਕਤੀਆਂ ਸਮੇਤ ਮੌਤ ਹੋਣ ਦੀ ਖਬਰ ਵੀ ਮਿਲੀ ਹੈ। ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਵਿਖੇ ਦਾਖਲ ਕਰਵਾਇਆ ਗਿਆ ਹੈ। ਇਹ ਵੀ ਪਤਾ ਲੱਗਾ ਹੈ ਕਿ ਮਹਿੰਦਰਾ ਬਲੈਰੋ ਗੱਡੀ ਵਿੱਚ ਸਵਾਰ ਵਿਅਕਤੀ ਤਰਨਤਾਰਨ ਜ਼ਿਲ੍ਹੇ ਦੇ ਨਾਰਲੀ ਪਿੰਡ ਨਾਲ ਸੰਬੰਧਿਤ ਰੱਖਦੇ ਹਨ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕਣ ਉਪਰੰਤ ਵਾਪਸ ਪਿੰਡ ਪਰਤ ਰਹੇ ਸਨ, ਤਾਂ ਜੋ ਇਹ ਹਾਦਸਾ ਹੁੰਦਾ ਹੈ। ਰਿਪੋਰਟਰ ਨਿਰਮਲ ਸਿੰਘ ਦੀ ਕਪੂਰਥਲਾ ਤੋਂ ਰਿਪੋਰਟ।
ਡਾਕਟਰ ਸਾਹਿਬ, ਜਿਹੜਾ ਹਾਦਸਾ ਹੋਇਆ ਇਹਦੇ ਵਿੱਚ ਕਿੰਨੇ ਕੁ ਜਾਣੇ ਇੰਜਰਡ ਹੋਏ ਆ ਤੇ?
ਲਗਭਗ 22 ਜਾਣੇ ਜਿਹੜੇ ਹੈਗੇ ਆ ਆਏ ਸੀਗੇ ਸਾਡੇ ਕੋਲ ਗੰਭੀਰ ਹਾਲਤ ਦੇ ਵਿੱਚ ਐਕਸੀਡੈਂਟ ਹੋਣ ਤੋਂ ਬਾਅਦ, ਤੇ ਇਹਨਾਂ ਵਿੱਚੋਂ ਚਾਰ ਜਣਿਆਂ ਦੀ ਡੈਥ ਹੋ ਚੁੱਕੀ ਹੈਗੀ ਹੈ, ਬ੍ਰੌਟ ਡੈਡ ਸੀਗੇ।
ਅੱਛਾ ਜੀ।
ਬਾਕੀ ਜਿਹੜੇ ਪੇਸ਼ੈਂਟ ਦੇ ਸਿਰ ਵਿੱਚ ਸੱਟ ਸੀਗੀ, ਤਿੰਨ ਜਣੇ ਸੀਗੇ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਭੇਜ ਚੁੱਕੇ ਹਾਂ।
ਅੱਛਾ ਜੀ।
ਜਿਨ੍ਹਾਂ ਦੇ ਬਾਕੀ ਫ੍ਰੈਕਚਰ ਹੈਗੇ ਉਹ ਮੈਨੇਜ ਕਰ ਰਹੇ ਹਾਂ, ਜੇ ਕਿਸੇ ਨੂੰ ਲੋੜ ਪਏਗੀ ਫਿਰ ਅੱਗੇ ਰੈਫਰ ਕਰਾਂਗੇ, ਨਹੀਂ ਤਾਂ ਇੱਥੇ ਇਲਾਜ ਹੋਏਗਾ।
ਅੱਛਾ ਡਾਕਟਰ ਸਾਹਿਬ, ਜਿਹੜੀ ਡੈਥ ਹੋਈਆਂ ਕਿੰਨੀਆਂ ਹੈਗੀਆਂ, ਉਹਦੇ ਵਿੱਚ ਲੇਡੀਜ਼ ਆ ਕਿ ਜੈਂਟਸ ਆ?
ਤਿੰਨ ਫੀਮੇਲ ਹੈ ਤੇ ਇੱਕ ਮੇਲ ਹੈ ਜੀ।
ਅੱਛਾ ਜੀ, ਭਾਈ ਕੀ ਨਾਮ ਦੁਬਾਰਾ ਤੇ ਕਰਿਓ।
ਅਮਨਦੀਪ ਸਿੰਘ।
ਅੱਛਾ ਜੀ, ਤੇ ਕਿੱਦਾਂ ਹੋਇਆ ਭਾਜੀ ਹਾਦਸਾ?
ਭਾਜੀ, ਅਸੀਂ ਜਾਂਦੇ ਹਾਂ ਆਪਣੀ ਗੱਡੀ ਲੈ ਕੇ, ਉੱਧਰੋਂ ਗੱਡੀ ਆਈ, ਬ੍ਰੇਕ ਉਹਨੇ ਮੋੜ ਤੋਂ ਕਿਤੇ ਬ੍ਰੇਕ ਮਾਰੀ, ਸਿੱਧੀ ਘੁੰਮ ਗਈ ਉਹਦੀ ਗੱਡੀ, ਸਿੱਧੀ ਘੁੰਮ ਕੇ ਸਾਡੀ ਗੱਡੀ 'ਚ ਵੱਜੀ।
ਅੱਛਾ, ਉਹਨਾਂ ਨੇ ਬ੍ਰੇਕ ਮਾਰੀ?
ਉਹਨਾਂ ਨੇ ਕਿਤੇ ਬ੍ਰੇਕ ਮਾਰੀ ਜਾਂ ਗੱਡੀ।
ਕਿੰਨੇ ਜਣੇ ਸੀ ਗੱਡੀ 'ਚ?
ਪਤਾ ਨਹੀਂ ਸਾਨੂੰ।
ਅੱਛਾ ਜੀ।
ਹਾਂਜੀ।
ਤੁਹਾਡੀ ਗੱਡੀ 'ਚ ਕਿੰਨੇ ਜਣੇ ਸੀਗੇ?
15-20 ਜਣੇ।